ਬਚਪਨ ਦਾ ਸਮਾਂ ਹੁੰਦਾ ਨਾ ਪਿਆਰਿਓ, ਮਨ ਆ ਜਿਹੜਾ ਆਪਣਾ ਗਿੱਲੀ ਮਿੱਟੀ ਵਰਗਾ ਹੁੰਦਾ। ਹੁਣ ਬਚਪਨ ਦੇ ਵਿੱਚ ਬੱਚੇ ਨੂੰ ਜਿਹੜੇ ਮਰਜ਼ੀ ਰਸਤੇ ਤੇ ਤੁਸੀਂ ਤੋਰ ਦੇਵੋ, ਉਹਨੇ ਉਹ ਰਸਤੇ ਤੇ ਚਲੇ ਜਾਣਾ। ਬਚਪਨ ਦੇ ਵਿੱਚ ਜਿਹੜਾ ਆਪਣਾ ਮਨ ਹੁੰਦਾ, ਉਹ ਗਿੱਲੀ ਮਿੱਟੀ ਵਰਗਾ ਹੁੰਦਾ। ਇੱਕ ਛੋਟਾ ਜਿਹਾ ਪੌਦਾ ਲਾ ਦੇਵੋ, ਜਿਵੇਂ ਜਿਵੇਂ ਪਾਣੀ ਪਾਵਾਂਗੇ, ਜਿਹੜੇ ਮਰਜ਼ੀ ਪਾਸੇ ਉਹ ਪੌਦੇ ਨੂੰ ਮੋੜੀ ਚੱਲੋ, ਉਹਨੇ ਉਧਰ ਹੀ ਮੁੜ ਜਾਣਾ। ਪਰ ਜਦੋਂ ਪੌਦਾ ਵੱਡਾ ਹੋ ਜਾਂਦਾ ਗੁਰਮੁਖੋ, ਟਾਹਣੀਆਂ ਨੇ ਜਿਹੜੇ ਵੱਡੇ ਟਾਹਣ ਬਣ ਜਾਂਦੇ ਨੇ, ਪਰ ਉਹ ਮੁੜਦੇ ਨਹੀਂ ਗੁਰਮੁਖੋ, ਫਿਰ ਆਰਾ ਹੀ ਚੱਕਣਾ ਪੈਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਸੇ ਕਰਕੇ ਜਿਹੜਾ ਬਚਪਨ ਆ, ਮਾਂ ਚਾਹਵੇ ਪੁੱਤ ਨੂੰ ਫਕੀਰ ਬਣਾ ਸਕਦੀ ਆ, ਮਾਂ ਚਾਹਵੇ ਪੁੱਤ ਨੂੰ ਗੁਰਮੁਖੋ ਇੱਕ ਬਾਦਸ਼ਾਹ ਬਣਾ ਸਕਦੀ ਆ, ਮਾਂ ਚਾਹੇ ਪੁੱਤ ਨੂੰ ਇੱਕ ਮਹਾਤਮਾ ਸੰਤ ਬਣਾ ਸਕਦੀ ਆ, ਮਾਂ ਚਾਹਵੇ ਪੁੱਤ ਨੂੰ ਠੱਗ ਬਣਾ ਸਕਦੀ ਆ, ਮਾਂ ਚਾਹੇ ਪੁੱਤ ਨੂੰ ਚੋਰ ਬਣਾ ਸਕਦੀ ਆ। ਬੱਚਿਆਂ ਦੇ ਮਾਤਾ ਪਿਤਾ ਦੇ ਉੱਪਰ ਬੱਚਿਆਂ ਦਾ ਜੀਵਨ ਨਿਰਭਰ ਕਰਦਾ, ਉਹਨਾਂ ਨੂੰ ਚੰਗੇ ਰਸਤੇ ਪਾਉਣਾ ਕਿ ਮਾੜੇ ਰਸਤੇ ਪਾਉਣਾ। ਬਚਪਨ ਦੇ ਵਿੱਚ ਸਮਾਂ ਹੀ ਇਹੋ ਜਿਹਾ ਮਨ ਹੁੰਦਾ ਜਿਹੜਾ ਆਪਣਾ ਗਿੱਲੀ ਮਿੱਟੀ ਦੇ ਵਾਂਗ ਹੁੰਦਾ, ਜਿੱਥੇ ਮਰਜ਼ੀ ਰੱਖ ਲਵੋ ਉਹਨੇ।